ਦਿਨ ਬਦਲਦਿਆਂ ਨੂੰ ਮਿੰਟ ਲੱਗਦੇ ਆ, ਅਮੋਲਕ ਸਹੁੰ ਵਰਗੇ ਤਾਂ ਲੱਭੇ ਤੇ ਨਹੀਂ ਲੱਭਣੇ ਜੇ ਪੁੱਠੇ ਕੰਮ ਕਰਨਗੇ। ਮੈਂ ਤਾਂ ਉਸ ਵੀਰ ਨੂੰ ਸਲਾਈ ਦੇਣਾ ਚਾਹੁੰਦਾ, ਤੂੰ ਹਲੇ ਪਹਿਲੀ ਵਾਰੀ ਬਣਿਆ, ਮਨਤਾਰ ਸੋਂ ਬਰਾੜ ਤੇ ਸਾਡੇ ਵਰਗੇ ਕਈ ਵਾਰੀ ਬਣ ਕੇ ਵੇਖ ਲਿਆ। ਤੂੰ ਸਿੰਮੇ ਨੂੰ ਵੀ ਬੰਦੇ ਦਾ ਪੁੱਤ ਬਣਾ ਲਈ ਭਾਊ, ਨਹੀਂ ਤਾਂ ਉਹਨੂੰ ਵੀ ਕੁੱਟ ਬੜੀ ਪੈਣੀ ਆ ਲੋਕਾਂ ਕੋਲ। ਨਿਰਮਲ ਸਿਆਂ, ਪਹਿਲਾਂ ਤਾਂ ਤੈਨੂੰ ਘੁੱਟ ਪੂਰੀ ਵਧਾਈ ਆ ਭਾਊ। ਇਹ ਪਰਚਾ ਹੁੰਦਾ ਨਾ ਤਾਂ ਸਵਾਦ ਹੀ ਵੱਖਰਾ ਆ। ਮੇਰੇ ਨਾਲ ਆ ਵੇਖ, ਮੈਂ ਕਦੇ ਡਾਕਟਰ ਨਹੀਂ ਰੱਖਿਆ, ਨਾਲ ਵਕੀਲ ਰੱਖਦਾ। ਮੈਨੂੰ ਕਹਿੰਦੇ ਕਦਾ ਡਾਕਟਰ ਵੀ ਰੱਖਿਆ ਕਰੀ, ਮੈਂ ਕਿਹਾ ਲੋੜ ਹੀ ਨਹੀਂ, ਆਪਣੇ ਨਹੀਂ ਧੜਕੂ ਪੈਂਦਾ ਸੀ ਤਾਂ ਵਿਰੋਧੀਆਂ ਦੇ ਧੜਕੂ ਪਾ ਕੇ ਆਉਂਦੇ ਹੁੰਦੇ ਆ, ਉਹ ਰੱਖੇ ਡਾਕਟਰ। ਮੈਂ ਮਾਣ ਨਾਲ ਕਹਿੰਦਾ, ਜੇ ਕਿਤੇ ਸਾਡੇ ਹਲਕੇ 'ਚ ਇਹੋ ਜਿਹੀ ਗੁਸਤਾਖੀ ਐਮਐਲਏ ਨੇ ਕੀਤੀ ਹੁੰਦੀ, ਮੈਂ ਕਹਿੰਦਾ ਅਗਲੀ ਰਾਤ ਨਹੀਂ ਟੱਪਣ ਦੇਣੀ ਸੀ। ਬੰਦੇ ਦਾ ਪੁੱਤ ਹੁਣੇ ਬਣਾਇਆ ਹੁੰਦਾ, ਕਿਤੇ ਪੰਗਾ ਲਿਆ ਹੁੰਦਾ ਸਾਡੇ ਹਲਕੇ 'ਚ। ਆ ਮੈਨੂੰ ਵੇਖਿਆ ਉਹ ਚੂਚਾ ਜਿਹਾ ਇੱਕ, ਪਤਾ ਨਹੀਂ ਉਹ ਵੀ ਟਰੱਕ ਯੂਨੀਅਨ ਦਾ ਪ੍ਰਧਾਨ ਜਿਹਾ ਬਣਾਇਆ, ਕੀ ਨਾਂ ਉਹਦਾ ਨਿੱਕਾ ਜਿਹਾ ਸੰਨੀ। ਉਹ ਚੱਲ ਹਰ ਕਾਹਦਾ, ਹਰ ਸਿਮਰਨ ਹਰ ਦਾ ਬਹੁਤ ਵੱਡਾ ਨਾਂ, ਹਰ ਰੱਬ ਨੂੰ ਕਹਿੰਦੇ ਆ। ਇਹ ਕਾਹਦਾ, ਇਹ ਤਾਂ ਮਾੜੀ ਵੈਰਾਈਟੀ ਆ ਭਾਈ। ਐਡਾ ਕੁ ਜਿਹਾ, ਸਾਰੀ ਦਲਾਲੀ ਦਾ ਕੰਮ ਉਹਨੂੰ ਮਿਲਿਆ ਆ। ਮੈਨੂੰ ਤਾਂ ਤੁਹਾਡਾ ਅਮੋਲਕ ਸਿਉਂ ਕਿਸੇ ਪਾਸਿਓਂ ਸਿੱਧਾ ਸਾਦਾ ਜਿਹਾ ਨਹੀਂ ਜਾਪਦਾ। ਤੇ ਡੱਬ 'ਚ ਇਹ ਸ਼ੁਰੂ ਸ਼ੁਰੂ 'ਚ ਤਾਂ ਰੱਖਦਾ ਸੀਗਾ ਪਿਸਟਲ ਰਿਵਾਲਵਰ ਪਾ ਕੇ, ਮੈਂ ਤਾਂ ਪਹਿਲਾਂ ਹੀ ਐਮਐਲਏ ਵੇਖਿਆ ਇਹ ਜਿਹਾ, ਨਾਲੇ ਗਨਮੈਨ ਤੇ ਨਾਲੇ ਡੱਬ 'ਚ ਪਿਸਤੌਲ ਰਿਵਾਲਵਰ, ਕੀ ਹੋ ਜੂ ਮੇਰੇ ਵੀਰ। ਕਿਹੜਾ ਉਹ ਗੈਂਗਸਟਰ ਜਿਹਾ ਸੇਮਾ ਬਹਿਬਲ ਬਹਿਬਲ ਦਾ, ਉਹ ਕੀ ਕਹਿੰਦਾ ਸੀ ਕਿ ਅਮੋਲਕ ਸਿਉਂ ਨੇ ਹਰ ਪਿੰਡ ਤੋਂ ਲੱਖਾਂ ਰੁਪਈਏ ਲੈ ਕੇ ਪਿੰਡ ਦੀਆਂ ਸਰਪੰਚੀਆਂ ਦਿੱਤੀਆਂ ਨੇ, ਤੇ ਜਿਹੜਾ ਅੱਜ ਪਿੰਡਾਂ ਦੀ ਸਰਪੰਚੀਆਂ ਪੈਸੇ ਲੈ ਕੇ ਦੇ ਰਿਹਾ, ਉਹਨੇ ਪਿੰਡ 'ਚ ਕਿਹੜਾ ਕੰਮ ਕਰਾ ਦੇਣਾ ਫਿਰ ਮੈਨੂੰ ਦੱਸੋ। ਮਜੀਠੀਏ ਨੇ ਤਾਂ ਰੇਸ ਤੇ ਪੂਰਾ ਪੈਰ ਦੇ ਕੇ ਰੱਖਣਾ, ਜਿਹੜਾ ਮੈਨੂੰ ਇਹ ਜਿਹਾ ਲੱਭ ਜਾਵੇ ਕੋਈ। ਮੈਨੂੰ ਵੀ ਇਹ ਫੋਨ ਫਾਨ ਜੇ ਘਲਾਉਂਦੇ ਸੀ ਕਿ ਆ ਨਾ ਚੜਾ ਪਾਈ ਆ ਅਮੋਲਕ ਸਿਉਂ ਦੀ ਗੈਂਗਸਟਰ ਵਾਲੀ ਵੀਡੀਓ ਆ, ਜਾਓ ਇਹਨਾਂ ਨੇ ਆ ਗੈਂਗਸਟਰਵਾਦ ਕਿੱਥੇ ਖਤਮ ਕਰਨ ਜੋਗੇ, ਇਹ ਤਾਂ ਬੜਾਵਾ ਦਿੰਦੇ ਜੀ। ਪਿੰਡ ਵਾਲੇ ਇਹੀ ਨਹੀਂ ਫੈਸਲਾ ਕਰ ਸਕਦੇ ਕਿ ਸਾਡਾ ਮੈਂਬਰ ਪੰਚਾਇਤ ਕਿਹੜਾ ਬਣਨਾ, ਸਾਡਾ ਸਰਪੰਚ ਕਿਹੜਾ ਬਣਨਾ, ਤੇ ਫਿਰ ਦੱਸੋ ਲੋਕਤੰਤਰ ਕਾਹਦਾ ਰਹਿ ਗਿਆ ਜੀ। ਗਿਣਤੀ ਹੋ ਰਹੀ ਸੀ, ਗਿਣਤੀ 'ਚ ਤੁਹਾਡੇ ਬੰਦੇ ਜਿੱਤਦੇ ਸਨ, ਮਗਰ ਅਮੋਲਕ ਸਿਉਂ ਨੂੰ ਉਹ ਗੱਲ ਪਸੰਦ ਨਹੀਂ ਆਈ। ਮੈਂ ਕਹਿੰਦਾ ਸਵਾਦ ਆ ਜੇ ਜੇ ਸਾਰੇ ਪਿੰਡ ਤੇ 307 ਪੁਲਿਸ ਲਾ ਦੇ, ਵੇਖਿਓ ਨਜ਼ਾਰਾ ਕਿਵੇਂ ਇੱਟ ਨਾਲ ਇੱਟ ਖੜਕਾ ਦਿਆਂਗੇ, ਐਡਾ ਰੌਲਾ ਪਵਾ ਦਿਆਂਗੇ ਕਿ ਸਾਰੇ ਪੁਲਿਸ ਵਾਲੇ ਸਸਪੈਂਡ ਹੋਣਗੇ ਜੇ ਕਿਤੇ ਸਾਡੇ ਕਿਤੇ ਹਲਕੇ 'ਚ ਇਹੋ ਜਿਹਾ ਪੰਗਾ ਲਿਆ ਹੋਵੇ। ਸਤਿਕਾਰਯੋਗ ਮੇਰੀਆਂ ਮਾਵਾਂ, ਭੈਣਾਂ, ਨੌਜਵਾਨ ਵੀਰੋ, ਬਜ਼ੁਰਗੋ, ਨਗਰ ਦੀਆਂ ਮੋਅੱਜ਼ਜ਼ ਸ਼ਖਸੀਅਤਾਂ, ਗੱਜ ਵੱਜ ਕੇ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਵਧਾਈ ਦੇਣ ਵਾਸਤੇ ਆਏ। ਵੇਖੋ, ਜਿਹਦੇ ਤੇ ਪਰਚਾ ਹੁੰਦਾ ਨਾ, ਫਿਰ ਉਹੀ ਕਿਸੇ ਗਿਣਤੀ ਮਿੰਤੀ 'ਚ ਹੀ ਆਉਂਦਾ। ਨਿਰਮਲ ਸਿੰਘ, ਬਗੈਰ ਪਰਚਿਆਂ ਵਾਲਿਆਂ ਦਾ ਤਾਂ ਇੱਥੇ ਪਤਾ ਹੀ ਕੋਈ ਨਹੀਂ ਲੱਗਦਾ। ਬੜੇ ਆਏ ਆ ਤੇ ਬੜੇ ਚਲੇ ਗਏ ਆ। ਆਪਣੀ 2% ਦੀ ਆਬਾਦੀ ਹੈ ਪੰਜਾਬੀਆਂ ਦੀ, ਸਿੱਖਾਂ ਦੀ, ਔਰ 2% ਦੀ ਆਬਾਦੀ ਵਾਲਿਆਂ ਦਾ ਮੁੱਲ ਦੱਸਾਂ ਕਿਉਂ ਪਿਆ? ਮੁੱਲ ਇਸ ਲਈ ਪੈਂਦਾ ਕਿ ਜਦੋਂ ਸਿਰ ਦੇਣ ਦੀ ਵਾਰੀ ਆਉਂਦੀ ਹੈ ਨਾ ਜੀ ਦੇਸ਼ ਵਾਸਤੇ ਜਾਂ ਕਿਸੇ ਕੰਮ ਵਾਸਤੇ ਜਿਹੜਾ ਚੰਗਾ ਹੋਵੇ, ਜਿੱਥੇ ਸਰਬੱਤ ਦੇ ਭਲੇ ਦੀ ਗੱਲ ਹੋ ਰਹੀ ਹੋਵੇ, ਜਿੱਥੇ ਹੱਕ ਸੱਚ ਵਾਸਤੇ ਹੋਵੇ, ਜਿੱਥੇ ਨਿਆਂ ਵਾਸਤੇ ਹੋਵੇ, ਉੱਥੇ ਭਾਈ ਗਿਣਤੀ ਮਿਣਤੀ ਥੋੜੀ ਪੈਂਦੀ ਹੈ। ਵੱਡੀ ਵੱਡੀ ਆਬਾਦੀ ਵਾਲੇ ਹੋਰ ਧਰਮ ਵੀ ਨੇ, ਲੋਕ ਵੀ ਨੇ, ਕੌਮਾਂ ਵੀ ਨੇ, ਮਗਰ ਹਮੇਸ਼ਾ ਯਾਦ ਤੇ ਸਿਜਦਾ ਜੇ ਹੁੰਦਾ ਤੇ ਤੁਹਾਡੇ ਅੱਗੇ ਹੁੰਦਾ, ਜਿਹੜੇ ਤੁਹਾਡੇ ਵੱਡ ਵਡੇਰੇ ਇਨਸਾਫ ਖਾਤਰ ਔਰ ਜੋ ਗੁੜਤੀ ਸਾਹਿਬੇ ਕਮਾਲ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਜਿਹੜਾ ਰਸਤਾ ਵਿਖਾ ਗਏ ਨਾ ਤੁਹਾਨੂੰ, ਗੁੜਤੀ ਉਹ ਉਸ ਮਾਲਕ ਦੀ ਆ। ਤੇ ਜਿਹਦਾ ਬਾਪ, ਜਿਹਦਾ ਪਿਓ ਐਡਾ ਡਾਢਾ ਹੋਵੇ ਤੇ ਉਹ ਨਿਕੰਮੇ ਜੇ 307 ਦੇ ਪਰਚੇ ਚੋਂ ਘਬਰਾਵੇ ਤੇ ਮੈਨੂੰ ਫਿਰ ਤਰਸ ਵੀ ਆਉਂਦਾ ਤੇ ਅਫਸੋਸ ਵੀ ਹੁੰਦਾ। ਇਸ ਲਈ ਨਿਰਮਲ ਸਿੰਘ, ਪਹਿਲਾਂ ਤਾਂ ਤੈਨੂੰ ਪੂਰੀ ਵਧਾਈ ਆ ਭਾਊ। ਇਹ ਪਰਚਾ ਹੁੰਦਾ ਨਾ ਤਾਂ ਸਵਾਦ ਹੀ ਵੱਖਰਾ ਆ। ਮੇਰੇ ਨਾਲ ਆ ਵੇਖ, ਮੈਂ ਕਦੇ ਡਾਕਟਰ ਨਹੀਂ ਰੱਖਿਆ, ਨਾਲ ਵਕੀਲ ਰੱਖਦਾ ਮੈਂ। ਮੇਰੇ ਦਿਲ ਤੇ ਅਸਰ ਹੀ ਕੋਈ ਨਹੀਂ, ਬੜਾ ਢੀਠ ਜਿਹਾ ਬੰਦਾ ਮੈਂ ਇਹਨਾਂ ਮਸਲਿਆਂ 'ਚ। ਮੈਨੂੰ ਕਈ ਕਹਿੰਦੇ ਆ, ਕਈ ਆਪੋਜੀਸ਼ਨ ਦੇ ਲੀਡਰ ਨੇ, ਆ ਜਿਹੜਾ ਇਹ ਚੂਚਾ ਜਿਹਾ ਭਗਵੰਤ ਮਾਨ, ਇਹਦੇ ਅੱਗੇ ਬੋਲਦੇ ਨਹੀਂ, ਤੇ ਮੈਨੂੰ ਕਹਿੰਦੇ ਤੂੰ ਬਹੁਤ ਬੋਲਦਾ। ਮੈਂ ਕਿਹਾ ਮੈਨੂੰ ਮੇਰਾ ਜੀਅ ਤਾਂ ਨਹੀਂ ਕਰਦਾ, ਕੀ ਸ਼ਰਾਬੀ ਕਬਾਬੀ ਬੰਦੇ ਨਾਲ ਕੀ ਮੱਥਾ ਲਾਉਣਾ ਜੀ, ਸਿਆਣੇ ਬਿਆਣੇ ਬੰਦੇ ਨਾਲ ਤਾਂ ਕੋਈ ਗੱਲ ਕਰ ਲਈਏ, ਮਗਰ ਜਦ ਹਾਲਾਤ ਉਹੋ ਜਿਹੇ ਪੈਦਾ ਹੋ ਜਾਂਦੇ ਆ, ਜਦੋਂ ਪੰਗਾ ਲੈਂਦਾ ਤੇ ਫਿਰ ਹਾਂ ਇਹ ਜ਼ਰੂਰ ਹੈ ਕਿ ਆ ਚੂਚੇ ਅੱਗੇ ਤਾਂ ਨਹੀਂ ਮਜੀਠੀਆ ਫਿਰ ਲਿਫਣ ਵਾਲਾ। ਮੁੱਖ ਮੰਤਰੀ ਹੋਊ, ਆਪਦੇ ਘਰੇ ਹੋਊ, ਮੁੱਖ ਮੰਤਰੀ ਚੰਗੇ ਵੀ ਬੜੇ ਹੋਏ ਆ, ਸਤਿਕਾਰ ਕਰਨਾ ਚਾਹੀਦਾ ਮੁੱਖ ਮੰਤਰੀ ਦਾ, ਮਗਰ ਸਭ ਤੋਂ ਪਹਿਲਾਂ ਉਸ ਮੁੱਖ ਮੰਤਰੀ ਨੂੰ ਸਤਿਕਾਰ ਲੈਣਾ ਵੀ ਆਉਣਾ ਚਾਹੀਦਾ। ਮੁੱਖ ਮੰਤਰੀ ਇਸ ਲਈ ਨਹੀਂ ਬਣ ਗਿਆ ਆ, 92 95 ਸੀਟਾਂ ਇਸ ਲਈ ਨਹੀਂ ਆ ਗਈਆਂ, ਬਦਲਾਵ ਦੀ ਗੱਲ ਕੀਤੀ ਸੀ। ਥੋੜੀ ਗੱਲ ਸਰਦਾਰ ਸੂਬਾ ਸਿੰਘ ਜੀ ਕਰਕੇ ਗਏ ਆ, ਸਰਦਾਰ ਮੰਤਾਰ ਸਿੰਘ ਬਰਾੜ ਸਾਹਿਬ ਨੇ ਕੀਤੀ ਆ। ਸਾਧ ਸੰਗਤ ਜੀ, ਇਹ ਦੁਨੀਆ ਨਾ, ਇਹ ਸੰਸਾਰ ਆਸ ਉਮੀਦ ਤੇ ਟਿਕਿਆ। ਆਸ ਬੜੀ ਵੱਡੀ ਗੱਲ ਹੈ। ਤੁਸੀਂ ਸਭ ਕੁਝ ਖੋ ਲਓ ਕਿਸੇ ਤੋਂ, ਮਗਰ ਉਹਨੂੰ ਇੱਕ ਆਸ ਦੇ ਦਿਓ ਨਾ ਕਿ ਤੇਰਾ ਭਲਾ ਹੋ ਜੂ, ਤੇ ਬੰਦਾ ਦੁੱਗਣਾ ਹੋ ਜਾਂਦਾ। ਤੁਹਾਨੂੰ ਵੀ ਇਹੀ ਸਮਝਾਇਆ ਗਿਆ, ਔਰ ਮਾਲਵੇ ਵਾਲੇ ਗੁੱਸਾ ਨਾ ਕਰ ਜਿਓ, ਤੁਸੀਂ ਤਾਂ ਫਿਰ ਹਨੇਰੀ ਲੈ ਕੇ ਆਏ, ਭਾਵੇਂ ਤੁਹਾਡੇ ਚੋਂ ਨਹੀਂ ਹੋਣੇ, ਕਈ ਕਈ ਸੀਗੇ ਵੀ ਵਿੱਚ, ਜਿਹੜਾ ਉਸ ਬਦਲਾਵ ਦੀ ਹਨੇਰੀ ਨੂੰ ਕਾਮਯਾਬ ਕਰਨ ਵਾਲੇ ਲੋਕ ਸਨ। ਹੁਣ ਅੱਜ ਮੈਂ ਪੁੱਛਣਾ ਚਾਹੁੰਦਾ, ਮਹਿਸੂਸ ਤਾਂ ਕਰਦੇ ਹੋਣੇ ਕਿ ਆ ਜਿਹੜਾ ਹੱਥ ਨਾਲ, ਜਿਸ ਹੱਥ ਨਾਲ ਆ ਬਟਨ ਨੱਪਿਆ ਝਾੜੂ ਦਾ, ਕਿੱਡੀ ਵੱਡੀ ਗਲਤੀ ਕੀਤੀ। ਮੈਂ ਕਹਿੰਦਾ ਕਿੱਡਾ ਵੱਡਾ ਧੋਖਾ ਪੰਜਾਬ ਨਾਲ, ਦੱਸੋ ਕਦੇ ਹੋ ਸਕਦਾ ਜਿਹੜਾ ਪੰਜਾਬ ਜਿਹਨੇ ਸ਼ਹਾਦਤਾਂ ਦਿੱਤੀਆਂ ਹੋਣ, ਕੁਰਬਾਨੀਆਂ ਦਿੱਤੀਆਂ ਹੋਣ, ਜਿਸ ਪੰਜਾਬ ਨੇ ਖੁਦ ਮੁਖਤਿਆਰੀ ਦੀ ਗੱਲ ਕੀਤੀ ਹੋਵੇ, ਅੱਜ ਸਾਧ ਸੰਗਤ ਜੀ ਉਹ ਇੱਕ ਵਾਰੀ 2022 ਦਾ ਜਿਨ੍ਹਾਂ ਨੇ ਬਟਨ ਨੱਪਿਆ, ਸਭ ਤੋਂ ਪਹਿਲਾਂ ਪੰਜਾਬੀਆਂ ਦੇ ਕੋਲੋਂ ਖੁਦ ਮੁਖਤਿਆਰੀ ਖੋਹਣ ਵਾਲੇ ਲੋਕ ਅਸੀਂ ਆਪ। ਅੱਜ ਪੰਜਾਬ ਦਾ ਸਟੀਅਰਿੰਗ ਦਿੱਲੀ ਦੇ ਹੱਥ ਦਿੱਤਾ, ਉਹ 4.5 ਫੁੱਟ ਦਾ ਬੰਦਾ ਉੱਥੋਂ ਆਉਂਦਾ, ਜਿਹਦਾ ਖਰਚਾ ਵੀ ਸਾਡੇ ਤੇ ਪੈਂਦਾ, ਉਹਨੂੰ ਲਿਆਉਣ ਦਾ, ਲਿਜਾਉਣ ਦਾ, ਇੱਥੇ ਲਿਆਉਣ ਦਾ ਜਹਾਜ਼ ਭੇਜੀਦਾ, ਜਿਹਦਾ 20 ਲੱਖ ਦਾ ਖਰਚਾ ਇੱਕ ਗੇੜੇ ਦਾ ਆਉਂਦਾ, ਕੇਜਰੀਵਾਲ ਉਹਨੂੰ ਲੈ ਕੇ ਆਉਂਦੇ ਤੇ ਉਹ ਸਾਨੂੰ ਦੱਸਦਾ ਕਿ ਪੰਜਾਬ ਚੱਲਣਾ ਕਿਵੇਂ। ਉਹਨੂੰ ਪੁੱਛੀ ਕਿਉਂ ਤੇਰੇ ਤੋਂ ਪਹਿਲਾਂ ਪੰਜਾਬ ਨਹੀਂ ਚੱਲਦਾ ਸੀ? ਕਿ ਪੰਜਾਬ ਦੀ ਗਿਣਤੀ ਮਿੰਤੀ ਇਤਿਹਾਸ 'ਚ ਜਦੋਂ ਗੱਲ ਹੁੰਦੀ ਹੈ, ਗੱਲ ਪੰਜਾਬੀਆਂ ਦੀ ਆਉਂਦੀ ਹੈ। ਮੇਰੇ ਵੀਰੋ, ਤੁਹਾਨੂੰ ਕਿਸੇ ਨੂੰ ਨਾ ਸਿਖਾਉਣ ਦੀ ਲੋੜ ਨਹੀਂ ਸੀ, ਤੁਸੀਂ ਸ਼ਿਕਾਰ ਹੋ ਗਏ, ਔਰ ਸ਼ਿਕਾਰ ਹੋਏ ਆ ਫੋਨ ਦੇ। ਅੱਜ ਹੀ 'ਚ ਫੋਨ ਦੇ ਵਿੱਚ ਹੀ ਚੱਲਿਆ ਸਭ ਤੋਂ ਵੱਧ ਬਦਲਾਵ। ਜਿਹੜੇ ਕਹਿੰਦੇ ਸੀ ਅਸੀਂ ਤਾਂ ਭਾਈ ਗਨਮੈਨ ਨਹੀਂ ਲਵਾਂਗੇ, ਅਸੀਂ ਤਾਂ ਗੱਡੀ ਕੋਈ ਨਹੀਂ ਲੈਣੀ, ਅਸੀਂ ਤਾਂ ਘਰ ਨਹੀਂ ਲੈਣਾ, ਅਸੀਂ ਤਾਂ ਸਧਾਰਨ ਜੇ ਲੋਕ ਆ, ਆਮ ਲੋਕ ਆ, ਅਸੀਂ ਤਾਂ ਖਾਸ ਬਣਨਾ ਹੀ ਨਹੀਂ, ਅਸੀਂ ਤਾਂ ਸਿੱਧੇ ਸਾਦੀ ਜੀ ਜ਼ਿੰਦਗੀ ਬਤੀਤ ਕਰਨੀ ਹੈ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਹਾਡਾ ਮੈਨੂੰ ਤਾਂ ਤੁਹਾਡਾ ਅਮੋਲਕ ਸਿਉਂ ਕਿਸੇ ਪਾਸਿਓਂ ਸਿੱਧਾ ਸਾਦਾ ਜਿਹਾ ਨਹੀਂ ਜਾਪਦਾ। ਮੈਂ ਕਹਿੰਦਾ ਇਹ ਤੋਂ ਵੱਡਾ ਠੱਗ ਹੀ ਨਹੀਂ ਕੋਈ ਹੋਣਾ। ਕਮਾਲ ਦੀ ਗੱਲ ਆ, ਇਹਦੀਆਂ 2-3 ਵੀਡੀਓ ਮੈਂ ਵੇਖੀਆਂ। ਚੰਡੀਗੜ੍ਹ ਪੁਲਿਸ ਨੇ, ਵੈਸੇ ਤਾਂ ਪੁਲਿਸ ਵਾਲੇ ਵੀਰਾਂ ਦਾ ਮੈਂ ਸਤਿਕਾਰ ਬੜਾ ਕਰਦਾ, ਪਤਾ ਨਹੀਂ ਸਾਡੀ ਪੰਜਾਬ ਪੁਲਿਸ 'ਚ ਥੋੜ੍ਹਾ ਜਿਹਾ ਘਬਰਾ ਗਏ ਆ, ਜਾਂ ਸਰਕਾਰ ਦਾ ਦਬਾਅ ਆ, ਜਾਂ ਕੁਰਸੀ ਦਾ ਦਬਾਅ, ਜਾਂ ਬਦਲੀ ਦਾ ਦਬਾਅ, ਰੱਬ ਜਾਣਦਾ, ਕਿਉਂਕਿ ਹੈ ਬੜੇ ਚੰਗੇ ਇਹ, ਇਹਨਾਂ ਨੇ ਕੰਮ ਚੰਗੇ ਵੀ ਬੜੇ ਕੀਤੇ ਆ। ਹਾਂ, ਔਰ ਜਿਹੜਾ ਮਾੜੇ ਕੰਮ ਦਾ ਸਾਥ ਦਿੰਦਾ ਭਾਈ, ਹਿਸਾਬ ਤਾਂ ਫਿਰ ਤੁਹਾਨੂੰ ਵੀ ਅਮੋਲਕ ਸੋਹ ਦੇ ਨਾਲ ਦੇਣਾ ਹੀ ਪੈਣਾ। ਔਰ ਬੜੇ ਵੱਡੇ ਭੁਲੇਖੇ ਨੇ ਸਾਧ ਸੰਗਤ ਜੀ ਇੱਥੇ ਲੋਕਾਂ ਨੂੰ। ਕਦੇ 1947 ਤੋਂ ਲੈ ਕੇ ਅੱਜ ਦਾ ਹਿਸਾਬ ਲਾ ਲਓ, ਕੋਈ ਸਰਕਾਰ ਇਹੋ ਜਿਹੀ ਹੈ ਜਿਹੜੀ ਇੱਥੇ ਹਮੇਸ਼ਾ ਲਈ ਰਹਿ ਗਈ? ਸਰਕਾਰਾਂ ਤਾਂ ਬਣਦੀਆਂ ਨੇ ਤੇ ਲੋਕੀ ਢਾਹ ਦਿੰਦੇ ਜੇ ਨਾ ਪਸੰਦ ਦੀ ਹੋਵੇ। ਇਹ ਸਮਾਂ ਦੂਰ ਨਹੀਂ ਜੇ ਸ਼੍ਰੋਮਣੀ akali dal ਦੀ ਸਰਕਾਰ ਨਹੀਂ ਰਹੀ, ਜੇ ਕਾਂਗਰਸ ਦੀ ਨਹੀਂ ਰਹੀ, ਤੇ ਸਾਧ ਸੰਗਤ ਜੀ, ਪੁੱਠੀ ਗਿਣਤੀ ਤਾਂ ਆਮ ਆਦਮੀ ਪਾਰਟੀ ਵਾਲਿਆਂ ਦੀ ਵੀ ਸ਼ੁਰੂ ਹੋਈ ਹੋਈ ਆ। ਆਹ ਪਾਰਲੀਮੈਂਟ 'ਚ ਹੀ ਵੇਖ ਲਿਆ ਸੀ, ਕਹਿੰਦਾ ਸੀ 13 ਜਿੱਤਾਂਗੇ, 13। ਅਹੀ ਕਹਿੰਦਾ ਸੀ ਨਾ ਝੰਡਾ 13-0 ਹੀ ਕਹਿੰਦਾ ਸੀ ਝੰਡਾ।
13-0।
ਤੇ ਝੰਡੇ ਨੂੰ ਮੈਨੂੰ ਲੱਗਦਾ ਲੱਭਿਆ ਹੀ ਕੁਛ ਨਹੀਂ। ਉਹ ਜਿਹੜੇ 2-4 ਜਿੱਤ ਕੇ ਆਏ, ਉਹ ਵੀ ਕਈ ਤਾਂ ਚੋਰ ਮੋਰੀ ਚੋਂ ਨਿਕਲ ਕੇ ਆਏ। ਇੱਕ 13,000 ਤੇ ਜਿੱਤਿਆ ਉਹ ਅਨੰਦਪੁਰ ਸਾਹਿਬ ਤੋਂ ਜਿਹੜਾ ਜਿੱਤਿਆ। ਹਾਂ, ਇੱਕ ਜ਼ਰੂਰ ਤੁਹਾਡਾ ਮੀਤ ਹੇਰ ਮੈਂ ਕਹਿੰਦਾ ਠੀਕ ਠਾਕ ਜਿੱਤਿਆ, ਇੱਕ ਅੱਧਾ ਹੋਰ ਜਿੱਤਿਆ, ਮਗਰ ਹਾਲਾਤ ਸਫਾਏ ਵਾਲੇ ਵੱਲ ਤੁਰੇ ਜਾਂਦੇ ਆ। ਅਮੋਲਕ ਸਿੰਘ ਦੇ ਹਲਕੇ 'ਚ ਹੀ ਮੈਨੂੰ ਲੱਗਦਾ ਜਿਹੜਾ ਰਿਜ਼ਲਟ ਸੀ, ਸਰਬਜੀਤ ਸਿੰਘ ਖਾਲਸਾ ਮੈਨੂੰ ਲੱਗਦਾ ਪਹਿਲੇ ਨੰਬਰ ਤੇ, ਤੇ ਫਰਕ ਵੀ ਬੜਾ ਜ਼ਬਰਦਸਤ। ਤੇ ਸ਼ੀਸ਼ਾ ਤਾਂ ਵੀ ਸਾਹਮਣੇ ਆ, ਉਹਨੂੰ ਵੇਖ ਧਿਆਨ ਨਾਲ। ਉਹ ਕੀ ਦੱਸ ਰਿਹਾ ਕਿ ਭਾਈ ਜੇ ਲੋਕਾਂ ਦਾ ਸਤਿਕਾਰ ਨਹੀਂ ਨਾ ਕਰੋਗੇ ਤੇ ਫਿਰ ਸਮਾਂ ਬਾਹਲੀ ਦੂਰ ਨਹੀਂ, ਇਹੀ ਬਣਾਉਣ ਵਾਲੇ ਇਹੀ ਢਾਉਣ ਵਾਲੇ। ਔਰ ਮੈਂ ਜਿਹੜੀ ਗੱਲ ਕਰ ਰਿਹਾ ਸਾਂ ਕਿ ਮੈਂ ਇਹਦੀਆਂ 2-3 ਵੀਡੀਓ ਵੇਖੀਆਂ ਨੇ। ਮੈਨੂੰ ਲੱਗਦਾ ਇੱਕ ਤਾਂ ਸ਼ਾਇਦ ਡੱਬ 'ਚ ਇਹ ਸ਼ੁਰੂ ਸ਼ੁਰੂ 'ਚ ਤਾਂ ਰੱਖਦਾ ਸੀਗਾ ਪਿਸਟਲ ਰਿਵਾਲਵਰ ਪਾ ਕੇ, ਮੈਂ ਤਾਂ ਪਹਿਲਾਂ ਹੀ MLA ਵੇਖਿਆ ਇਹ ਜਾ, ਨਾਲੇ ਗਨਮੈਨ ਤੇ ਨਾਲੇ ਡੱਬ 'ਚ ਪਿਸਤੌਲ ਰਿਵਾਲਵਰ, ਕੀ ਹੋ ਜੂ ਮੇਰੇ ਵੀਰੋ। ਨਿਰਮਲ ਸਿੰਘ 307 ਤੋਂ ਤਾਂ ਡਰੀਦਾ ਨਹੀਂ। ਮੈਂ ਤੈਨੂੰ ਗੱਲ ਦੱਸਾਂ, ਜਿੰਨਾ ਅਣਪਛਾਤਿਆਂ ਤੇ ਖੋਇਆ, ਇਕੱਠਾ ਕਰ ਪਿੰਡ, ਚੱਲੀਏ SSP ਕੋਲ, ਦੱਸ ਪਈ ਇਹਨਾਂ ਚੋਂ 27 ਕਿਹੜੇ ਪਾਉਣੇ ਆ, ਪਾਓ ਰੱਟਾ ਮਕਾਓ। ਇੱਥੇ ਅਨਿਆਂ ਵੀ ਅਨਿਆਂ, ਜੇ ਕੋਈ ਧੱਕਾ ਕਰੇ ਤੇ ਕੋਰਟ ਕਚਹਿਰੀਆਂ ਕਾਹਦੇ ਲਈ ਆ? ਕੋਈ ਮਜ਼ਾਕ ਥੋੜ੍ਹੀ ਹੈ ਕਿ ਇਸ ਤਰ੍ਹਾਂ ਤੁਸੀਂ ਪਰਚਾ ਪਾ ਦੇਣਾ ਬੜਾ ਸੌਖਾ, ਪਰਚੇ ਨੂੰ ਪ੍ਰੂਵ ਕਰਨਾ ਸਭ ਤੋਂ ਔਖਾ। ਔਰ ਸਾਧ ਸੰਗਤ ਜੀ, ਕਾਹਦਾ ਲੋਕਤੰਤਰ ਜੀ? ਇੱਕ ਵੋਟਾਂ ਸੀ, ਪਿੰਡ ਦੀਆਂ ਵੋਟਾਂ। ਦੱਸੋ ਲੋਕਤੰਤਰ ਆਬਾਦ ਰੱਖਣਾ, ਜੇ ਪਿੰਡ ਵਾਲੇ ਇਹੀ ਨਹੀਂ ਫੈਸਲਾ ਕਰ ਸਕਦੇ ਕਿ ਸਾਡਾ ਮੈਂਬਰ ਪੰਚਾਇਤ ਕਿਹੜਾ ਬਣਨਾ, ਸਾਡਾ ਸਰਪੰਚ ਕਿਹੜਾ ਬਣਨਾ, ਤੇ ਫਿਰ ਦੱਸੋ ਲੋਕਤੰਤਰ ਕਾਹਦਾ ਰਹਿ ਗਿਆ ਜੀ? ਨਾਂ ਦਾ ਲੋਕਤੰਤਰ। ਉਸ ਫੈਸਲੇ ਲਈ ਤੁਸੀਂ ਇਕੱਠੇ ਹੋਏ ਸੋ, ਗਿਣਤੀ ਹੋ ਰਹੀ ਸੀ, ਗਿਣਤੀ 'ਚ ਤੁਹਾਡੇ ਬੰਦੇ ਜਿੱਤਦੇ ਸਨ, ਮਗਰ ਅਮੋਲਕ ਸਿੰਘ ਨੂੰ ਉਹ ਗੱਲ ਪਸੰਦ ਨਹੀਂ ਆਈ। ਆ ਬਰਗਾੜੀ ਵਾਲਿਓ, ਮੈਂ ਤੁਹਾਡੀ ਵੀ ਉਹ ਵੀਡੀਓ ਜਿਹੜੀ ਵੇਖੀ ਸੀ, ਕਿਹੜਾ ਉਹ ਗੈਂਗਸਟਰ ਜਾਂ ਸੇਮਾ, ਸੌਰੀ ਬਹਿਬਲ ਦਾ ਨਾਲ ਦਾ ਪਿੰਡ, ਉਹ ਕੀ ਕਹਿੰਦਾ ਸੀ ਕਿ ਅਮੋਲਕ ਸਿੰਘ ਨੇ ਹਰ ਪਿੰਡ ਤੋਂ ਲੱਖਾਂ ਰੁਪਈਏ ਲੈ ਕੇ ਪਿੰਡ ਦੀਆਂ ਸਰਪੰਚੀਆਂ ਦਿੱਤੀਆਂ ਨੇ। ਤੇ ਕੀ ਤੁਸੀਂ ਸਮਝਦੇ ਹੋ ਕਿ ਇਹਦੀ ਇਨਕੁਆਇਰੀ ਨਹੀਂ ਹੋਊ? ਜਿਹੜਾ ਅੱਜ ਪਿੰਡਾਂ ਦੀ ਸਰਪੰਚੀਆਂ ਪੈਸੇ ਲੈ ਕੇ ਦੇ ਰਿਹਾ, ਉਹਨੇ ਪਿੰਡ 'ਚ ਕਿਹੜਾ ਕੰਮ ਕਰਾ ਦੇਣਾ ਫਿਰ ਮੈਨੂੰ ਦੱਸਿਓ। ਫਿਰ ਉਹ ਤਾਂ ਪੈਸੇ ਜਿਹਨੇ ਦਿੱਤੇ ਆ ਭਾਈ ਉਹਨੇ ਆਪ ਦਾ ਕੰਮ ਤਾਂ ਕਿੱਥੋਂ ਪੂਰਾ ਕਰਨਾ ਹੀ ਹੈ, ਤੇ ਨੁਕਸਾਨ ਕਿਹਦਾ ਕਰਨਾ ਉਹਨੇ? ਨੁਕਸਾਨ ਤੁਹਾਡੇ ਆਪ ਦੇ ਨਗਰ ਦਾ ਕਰਨਾ ਆ। ਮੈਨੂੰ ਵੇਖਿਆ ਉਹ ਚੂਚਾ ਜਿਹਾ ਇੱਕ, ਪਤਾ ਨਹੀਂ ਉਹ ਵੀ ਕਮਾਲ ਦੀ ਗੱਲ ਆ, ਜ਼ਿਲ੍ਹਾ ਉਹ ਕਿਹੜਾ ਟਰੱਕ ਯੂਨੀਅਨ ਦਾ ਪ੍ਰਧਾਨ ਜਿਹਾ ਬਣਾਇਆ, ਕੀ ਨਾਂ ਉਹਦਾ ਨਿੱਕਾ ਜਿਹਾ ਸੰਨੀ ਕਿਹੜਾ ਨਾਂ?
ਸਿਮਰਨ ਮਲਹੋਤਰਾ। ਸਿਮਰਨ ਮਲਹੋਤਰਾ।
ਸਿਮਰਨ ਮਲਹੋਤਰਾ। ਮੈਨੂੰ ਲੱਗਦਾ ਕਿੰਨਾ ਉਹ ਚੱਲ ਹਰ ਕਾਹਦਾ, ਹਰ ਸਿਮਰਨ ਹਰ ਦਾ ਬਹੁਤ ਵੱਡਾ ਨਾਂ, ਹਰ ਰੱਬ ਨੂੰ ਕਹਿੰਦੇ ਆ, ਇਹ ਕਾਹਦਾ? ਇਹ ਤਾਂ ਮਾੜੀ ਵੈਰਾਈਟੀ ਆ ਭਾਈ। ਨਾਂ ਐਡਾ ਵਧੀਆ ਰੱਖਿਆ ਤੇ ਕੰਮ ਕਿੱਡੇ ਪੁੱਠੇ ਕਰਦਾ। ਮੇਰੇ ਵੀਰੋ, ਉਹ ਐਡਾ ਕੁ ਜਿਹਾ ਸਾਰੀ ਦਲਾਲੀ ਦਾ ਕੰਮ ਉਹਨੂੰ ਮਿਲਿਆ। ਉਹ ਦੱਸਦਾ ਵੀ ਸੀ ਵਿੱਚੋਂ, ਉਹ ਸੇਮੇ ਵਰਗੇ ਕਈ ਦੱਸਦੇ ਆ, ਹੋਰ ਵੀ ਲੋਕ ਦੱਸਦੇ ਆ। ਤੇ ਤੁਸੀਂ ਸਮਝੋ ਕਿ ਜਿਹੜਾ ਬੰਦਾ ਅੱਜ ਪੰਜਾਬ ਦੇ ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਸਾਧ ਸੰਗਤ ਜੀ, ਬਦਲਾਵ ਲਈ ਸਰਕਾਰ ਲੈ ਕੇ ਆਈ ਸੀ, ਪਹਿਲਾਂ ਤਾਂ ਸਟੀਅਰਿੰਗ ਹੀ ਦੇ ਦਿੱਤਾ ਦਿੱਲੀ ਦੇ ਹੱਥ 'ਚ। 3.75 ਲੱਖ ਕਰੋੜ ਦਾ ਪੰਜਾਬ ਕਰਜ਼ਾਈ ਹੋ ਗਿਆ। ਤੇ ਝੂਠ ਮਾਰਨ ਵੇਲੇ ਵੇਖੋ ਕਿੱਡਾ ਵੱਡਾ ਲੰਮਾ ਚੌੜਾ ਝੂਠ ਮਾਰਦੇ ਆ। ਕੱਲ੍ਹ ਮੈਂ ਕੇਜਰੀਵਾਲ ਦਾ ਭਾਸ਼ਣ ਸੁਣ ਰਿਹਾ ਸਾਂ, ਉਹ 1200 ਮੁਲਾਜ਼ਮ ਭਰਤੀ ਹੋਏ ਆ ਨਵੇਂ। ਕਹਿੰਦਾ ਜੀ ਹਰ ਪਿੰਡ 'ਚੋਂ ਇੱਕ ਬੰਦਾ ਭਰਤੀ ਕਰਤਾ। ਮੈਂ ਪੁੱਛਣਾ ਚਾਹੁੰਦਾ ਤੁਹਾਡੇ ਪਿੰਡ 'ਚੋਂ ਕਿੰਨੇ ਬੰਦੇ ਭਰਤੀ ਕੀਤੇ ਜੀ? ਹੋਇਆ ਕੋਈ ਭਰਤੀ? ਸਾਡੇ ਮਜੀਠੇ ਆ ਜਾਓ, ਚਲੋ ਅਸੀਂ ਤਾਂ ਦੂਰ ਦੂਰ ਤੱਕ ਲੱਭ ਕੇ ਵੇਖ ਲਿਆ, ਪਤਾ ਨਹੀਂ ਕਿਹੜੇ ਪਿੰਡਾਂ ਦੀ ਗੱਲ ਕਰੀ ਜਾਂਦਾ ਇਹ, ਕਿਉਂਕਿ ਸਾਡੇ ਪੰਜਾਬ 'ਚੋਂ ਨਹੀਂ ਕੋਈ ਲੱਭਦਾ ਜਿਨ੍ਹਾਂ ਦੀ ਭਰਤੀ ਹੋਈ। ਅੱਜ ਬੇਰੋਜ਼ਗਾਰੀ, ਅੱਜ ਮੁਲਾਜ਼ਮ ਜਿਹਨੂੰ ਡੀਏ ਨਹੀਂ ਮਿਲਦਾ ਆਪਦਾ, ਪਹਿਲੀ ਦੀਵਾਲੀ ਲੰਘੀ ਆ, ਚਾਰ ਚਾਰ ਇਹਨਾਂ ਦੀਆਂ ਡੀਏ ਦੀਆਂ ਕਿਸ਼ਤਾਂ ਸਰਕਾਰ ਦੀਆਂ ਬਕਾਇਆ ਨੇ ਦੇਣ ਵਾਲੀਆਂ ਨੇ, ਮੁਲਾਜ਼ਮਾਂ ਨੂੰ ਤਨਖਾਹ ਨਾ ਸਮੇਂ ਤੋਂ ਮਿਲੇ, 3.75 ਲੱਖ ਕਰੋੜ ਦਾ ਕਰਜ਼ਈ ਹੋਵੇ, ਪੰਜਾਬ ਦੀ ਇਕਾਨਮੀ ਜਿਹੜੀ ਖੇਤੀ ਤੇ ਨਿਰਭਰ ਹੋਵੇ, ਜੇ ਖੇਤੀ ਤਹਿਸ ਨਹਿਸ ਹੋ ਗਈ ਤੇ ਮਜ਼ਦੂਰ ਨੂੰ ਮਜ਼ਦੂਰੀ ਨਹੀਂ ਮਿਲਣੀ, ਦੁਕਾਨਦਾਰ ਦੀ ਦੁਕਾਨ ਨਹੀਂ ਚੱਲਣੀ। ਅੱਜ ਹਾਲਾਤ ਕੀ ਬਣੇ ਪੰਜਾਬ ਦੇ ਮੰਡੀਆਂ 'ਚ, ਕਿਸਾਨਾਂ ਦੇ ਹਾਲਾਤ ਕੀ ਬਣੇ ਤੁਸੀਂ ਮੇਰੇ ਤੋਂ ਬਿਹਤਰ ਜਾਣਦੇ ਹੋ। ਫਸਲਾਂ ਦੇ ਭਾਅ ਨਹੀਂ ਉਹਨਾਂ ਨੂੰ ਮਿਲਦੇ, ਡੀਏਪੀ ਉਹਨਾਂ ਨੂੰ ਨਹੀਂ ਮਿਲਦੀ, ਤੇ ਸਿਰਫ ਤੇ ਸਿਰਫ ਉਹਨਾਂ ਦਾ ਸ਼ੋਸ਼ਣ ਹੁੰਦਾ, ਹੋਰ ਕੱਖ ਨਹੀਂ ਮਿਲਦਾ। ਮਜ਼ਦੂਰਾਂ ਦੇ ਹਾਲਾਤ ਵੇਖ ਲਓ, ਜਿਹੜੇ ਕਹਿੰਦੇ ਸਨ ਕਿ ਮਜ਼ਦੂਰੀ ਵਧਾਈ ਜਾਊਗੀ, ਆੜ੍ਹਤ ਵਧਾਈ ਜਾਊਗੀ, ਕਿਸਾਨ ਦੇ ਹਾਲਾਤ ਵਧੀਆ ਕੀਤੇ ਜਾਣਗੇ, ਅੱਜ ਪੰਜਾਬ ਦੇ ਕਿਸਾਨ 1 ਲੱਖ ਕਰੋੜ ਤੋਂ ਵੱਧ ਦਾ ਕਰਜ਼ਈ ਆ। ਕਿਸਾਨ ਖੁਦਕੁਸ਼ੀ, ਮਜ਼ਦੂਰ ਖੁਦਕੁਸ਼ੀ ਰੁਕਦੀ ਨਹੀਂ। ਇਹ ਕਹਿੰਦੇ ਸੀ ਅਸੀਂ ਬਦਲਾਵ ਲਿਆਵਾਂਗੇ, ਆਹ ਸਕੂਲ ਆਹ ਕਾਲਜ ਜੇ ਕਹਿੰਦੇ ਖੋਲਾਂਗੇ, ਆਹ ਮੁਹੱਲਾ ਕਲੀਨਿਕ ਹੋ ਗਿਆ ਨਾ ਬੰਦ। ਉਹ ਫੋਟੋ ਲਵਾਉਂਦਾ ਸੀ ਆਪ ਦੀ ਭਗਵੰਤ ਮਾਨ ਨੇ, ਉਹ ਜੀ ਨਿਕੰਮੇ ਬੰਦੇ ਦੀ ਫੋਟੋ ਲਾਉਂਗੇ ਤੇ ਮੁਹੱਲਾ ਕਲੀਨਿਕ ਚੱਲਣਾ ਕਿੱਥੋਂ? ਹੁਣ ਲਾਉਣੀ ਪੈ ਰਹੀ ਹੈ ਬਰਾੜ ਸਾਹਿਬ ਉਹ ਫੋਟੋ। ਫੋਟੋ ਲਾਉਂਗੇ ਤੇ ਦਿੱਲੀ ਵਾਲੇ ਕਹਿੰਦੇ ਪੈਸੇ ਦੇਵਾਂਗੇ, ਨਹੀਂ ਤਾਂ ਉੱਤੇ ਸ਼ਰਾਬੀ ਦੀ ਫੋਟੋ ਹੋਵੇ, ਉਹਨੂੰ ਤਾਂ ਵੇਖ ਕੇ ਵੈਸੇ ਡਾਕਟਰ ਨੂੰ ਨਸ਼ਾ ਆ ਜੇ ਜਿੰਨੀ ਉਹ ਪੀ ਲੈਂਦਾ। ਹਾਂ, ਇੱਕ ਕੰਮ ਕੀਤਾ, ਨਾ ਤਾਂ ਸਕੂਲ ਖੋਲ੍ਹੇ, ਕੋਈ ਖੋਲ੍ਹਿਆ ਜੀ ਨਵਾਂ ਸਕੂਲ ਤੁਹਾਡੇ? ਕੋਈ ਨਵਾਂ ਕਾਲਜ?
ਨਹੀਂ।
ਹਾਂ, ਇੱਕ ਕੰਮ ਜ਼ਰੂਰ ਕੀਤਾ, ਕਿਉਂਕਿ ਭਗਵੰਤ ਮਾਨ ਆਪ ਉਹੋ ਜਿਹਾ ਸ਼ੌਂਕ ਰੱਖਦਾ, ਸ਼ਰਾਬ ਦੇ ਠੇਕੇ ਨਵੇਂ ਕਹਿੰਦੇ 2-3 ਹਜ਼ਾਰ ਨਵੇਂ ਖੋਲ੍ਹਤੇ। ਹੁਣ ਦੱਸੋ ਇਹਦੇ ਚੋਂ ਕਿਹੜੀ ਪੜ੍ਹਾਈ ਹੋ ਜੂ ਭਾਈ? ਇਹ ਚੋਂ ਕਿਹੜੀ ਇਲਾਜ ਹੋ ਜੂ? ਇਲਾਜ ਤੇਰੇ ਵਰਗੇ ਦਾ ਤਾਂ ਹੋ ਜੂ, ਮਗਰ ਲੋਕਾਂ ਦਾ ਇਹਦੇ 'ਚ ਇਲਾਜ ਨਹੀਂ ਹੋਣਾ। ਧੀਆਂ ਭੈਣਾਂ ਨੂੰ ਰੱਜ ਕੇ ਝੂਠ, ਜਿਹੜਾ ਸੂਬਾ ਸਿੰਘ ਨੇ ਗੱਲ ਕੀਤੀ 1000 ਰੁਪਏ ਦੇਣੇ ਤਾਂ ਕੀ ਸੀ ਸੂਬਾ ਸਿੰਘ ਜੀ, ਮੈਨੂੰ ਲੱਗਦਾ ਕਈਆਂ ਦੇ ਕਾਰਡ ਵੀ ਕੱਟੇ ਗਏ ਆ ਉਹ ਆਟੇ ਦਾਲ ਦੇ, ਕਈਆਂ ਦੀਆਂ ਪੈਨਸ਼ਨਾਂ ਕੱਟੀਆਂ ਗਈਆਂ, ਕਈਆਂ ਦੇ ਨਿਆਣੇ ਸਕੂਲ ਜਾਂਦੇ ਉਹਨਾਂ ਨੂੰ ਮਿਡ ਡੇ ਮੀਲ ਨਹੀਂ ਮਿਲਦਾ, ਵਰਦੀ ਨਹੀਂ ਮਿਲਦੀ। ਉੱਥੇ ਸ਼ਗਨ ਸਕੀਮ ਦੇ ਚੈੱਕ ਤਾਂ ਆਏ ਨਹੀਂ ਜੀ, 3 ਸਾਲ ਦਾ ਹੀ ਰਿਕਾਰਡ ਪੈਦਾ ਕਰਤਾ, ਇੱਕ ਨੂੰ ਚੈੱਕ ਨਹੀਂ ਮਿਲਿਆ ਜਿਹਨੂੰ ਕਹਿੰਦੇ ਸੀ 51,000 ਪਤਾ ਨਹੀਂ ਕਿੰਨੇ ਦੇਵਾਂਗੇ। ਇਸ ਲਈ ਮੇਰੇ ਵੀਰੋ, ਪੰਜਾਬ ਦੇ ਤਾਂ ਹਾਲਾਤ ਨਾ ਬਦਲਾਵ 'ਚ ਬਿਹਤਰ ਕੀ ਹੋਣੇ ਸੀ, ਅੱਜ ਪੰਜਾਬ ICU 'ਚ ਲੱਗਿਆ, ਜਿਵੇਂ ਵੈਂਟੀਲੇਟਰ ਤੇ ਲਾਉਂਦੇ ਨਾ ਜੀ, ਉਹ ਜੇ ਹਾਲਾਤ ਹੈ। ਤੇ ਜਿਹੜਾ ਮੁੱਖ ਮੰਤਰੀ ਆ, ਹਾਂ ਇਹਦਾ ਇੱਕ ਕੰਮ ਬੜਾ ਤਗੜਾ ਕੀਤਾ, ਬਦਲਾਵ ਇੱਕ ਗੱਲ ਦਾ ਆਇਆ ਕਿ ਪਹਿਲਾਂ ਕੋਈ ਮੁੱਖ ਮੰਤਰੀ ਜਹਾਜ਼ 'ਚ ਪੈਗ ਨਹੀਂ ਲਾਉਂਦਾ ਹੁੰਦਾ ਸੀ। ਇਹ ਪਿਓ ਦਾ ਪੁੱਤ ਇੱਥੋਂ ਚੜ੍ਹਦਾ ਕੋਟਕਪੂਰਿਓਂ, ਇਹਦਾ ਕੋਈ ਪਤਾ ਨਹੀਂ ਬਠਿੰਡੇ ਜਾਂਦੇ ਤੱਕ ਨੂੰ ਪੈਗ ਲਾ ਲੈਂਦਾ। ਔਰ ਮੈਂ ਗੱਲ ਕੱਚੀ ਨਹੀਂ ਕਰਦਾ ਜੀ, ਕਿਤੇ ਐਵੇਂ ਨਾ ਸੋਚ ਲਿਓ ਮਜੀਠੀਆ ਐਵੇਂ ਮਾਰਦਾ, ਮੇਰੇ ਕੋਲ ਪੱਕੀ ਖਬਰ ਹੁੰਦੀ ਹੈ। ਜਦੋਂ ਮੈਂ ਪਿਛਲੀ ਵਾਰੀ ਕਿਹਾ ਕਿ ਦਿੱਲੀਓਂ ਜਹਾਜ਼ ਤੇ ਆਇਆ ਸੀ ਤੇ ਡਿੱਗ ਗਿਆ, ਤੇ ਡਿੱਗ ਕੇ ਇਹਨੇ ਇੱਥੇ ਆ ਕੇ ਸ਼ਾਇਦ ਭਾਸ਼ਣ ਕੀਤਾ ਸੀ ਤੁਹਾਡੇ ਇੱਥੇ ਕਿਸੇ ਏਰੀਏ 'ਚ ਆ ਕੇ, ਕਹਿੰਦਾ ਮਜੀਠੀਏ ਨੂੰ ਪਤਾ ਨਹੀਂ ਕੌਣ ਦੱਸ ਦਿੰਦਾ, ਮੈਂ ਤਾਂ ਕਹਿੰਦਾ ਫੀਤੇ ਬੰਨਣ ਲਈ ਬੈਠਿਆ ਸੀ ਥੱਲੇ ਤੇ ਕਹਿੰਦਾ ਇਹ ਡਿੱਗ ਗਿਆ। ਵਾਹ ਜਾਓ ਵੇਖ ਲਓ ਜੇ ਕਦੇ ਫੀਤੇ ਵਾਲੇ ਬੂਟ ਪਾਏ ਹੋਣੇ। ਨਾਲੇ ਤੂੰ ਦੱਸ ਮਾਮਾ ਹੀਰ ਦਿਆ ਕਿ ਤੂੰ ਫੀਤੇ ਬੰਨਣ ਵਾਸਤੇ ਅਪੋਲੋ ਦੇ ਡਾਕਟਰ ਕੋਲੋਂ ਬਣਾਉਣੇ ਸੀ ਹੈਂ? ਇਹ ਦਿੱਲੀ ਅਪੋਲੋ ਕਾਹਦੇ ਲਈ ਗਿਆ ਉਸ ਤੋਂ ਬਾਅਦ ਜਹਾਜ਼ ਲੈ ਕੇ? ਡਾਕਟਰ ਕਦੋਂ ਦੇ ਫੀਤੇ ਬੰਨਣ ਲੱਗ ਪਏ, ਸਾਨੂੰ ਇਹ ਸਮਝਾ ਦੇ। ਫਿਰ ਤੂੰ ਹਫ਼ਤਾ ਭਰ 10 ਦਿਨ ਫੋਰਟਿਸ ਹਸਪਤਾਲ 'ਚ ਕਾਹਦੇ ਲਈ ਲਿਆ? ਸਾਧ ਸੰਗਤ ਜੀ, ਅਫਸੋਸ ਨਾਲ ਕਹਿਣਾ ਪੈਂਦਾ, ਗੁਰੂਆਂ ਪੀਰਾਂ ਦੀ ਇਹ ਧਰਤੀ, ਸ਼ਹੀਦਾਂ ਦੀ ਇਹ ਧਰਤੀ, ਅੱਜ ਸ਼ਰਮ ਨਾਲ ਕਹਿਣਾ ਪੈਂਦਾ ਕਿ ਸਾਡੇ ਮੁੱਖ ਮੰਤਰੀ ਦੇ ਇਹ ਹਾਲਾਤ ਹੈ ਕਿ ਇਹਦਾ ਹਸਪਤਾਲ 'ਚ ਲੀਵਰ ਦਾ ਇਲਾਜ ਹੁੰਦਾ, ਲਿਵਰ ਸਰੋਸਿਸ ਜਿਹੜਾ ਆਪਦਾ ਬੇਟੀ ਦਾ ਨਾ ਬਣਿਆ, ਜਾਓ ਕਦੇ ਤੁਹਾਡਾ ਬਣ ਸਕਦਾ। ਔਰ ਮੈਂ ਕਹਿੰਦਾ ਜਿਹੇ ਜੀ ਇਹ ਮਾਂ ਹੋ ਜੇ, ਉਹਦੇ ਕੋਕੋ ਹੋ ਜੇ, ਉਹਦੇ ਨਿਆਣੇ ਉਹੋ ਜੇ MLA ਭਰਤੀ ਕੀਤੇ ਜਿਹੜੇ ਲੋਕਾਂ ਦਾ ਸਤਿਕਾਰ ਨਹੀਂ ਕਰ ਸਕਦੇ। ਭਾਈ ਉਹ ਕਾਹਦੇ, ਇੱਕ ਵਾਰੀ ਤਾਂ ਤੁਸੀਂ ਬਣ ਗਏ ਹੋ, ਗਾਂਹ ਤਾਂ ਮੈਨੂੰ ਨਹੀਂ ਲੱਗਦਾ ਬਣੋਗੇ। ਔਰ ਗੁੱਸਾ ਨਾ ਕਰ ਜਿਓ ਨਗਰ ਵਾਲਿਓ, ਇਹ ਤੁਹਾਡੀ ਵੀ ਕਮਜ਼ੋਰੀ ਹੈ। ਦੱਸੋ ਸਾਰੇ ਪਿੰਡ ਤੇ ਪਰਚਾ ਦੇ ਦੂੰ? ਮੈਂ ਕਹਿੰਦਾ ਸਵਾਦ ਆ ਜੇ ਜੇ ਸਾਰੇ ਪਿੰਡ ਤੇ 307 ਪੁਲਿਸ ਲਾ ਦੇ। ਵੇਖਿਓ ਨਜ਼ਾਰਾ ਕਿਵੇਂ ਇੱਟ ਨਾਲ ਇੱਟ ਖੜਕਾ ਦਿਆਂਗੇ, ਐਡਾ ਰੌਲਾ ਪਵਾ ਦਿਆਂਗੇ ਕਿ ਸਾਰੇ ਪੁਲਿਸ ਵਾਲੇ ਸਸਪੈਂਡ ਹੋਣਗੇ ਜੇ ਕਿਤੇ ਸਾਡੇ ਕਿਤੇ ਹਲਕੇ 'ਚ ਇਹੋ ਜਿਹਾ ਪੰਗਾ ਲਿਆ ਹੁੰਦਾ। ਮੈਂ ਮਾਣ ਨਾਲ ਕਹਿਣਾ ਸਾਧ ਸੰਗਤ ਜੀ, ਤੁਹਾਡੇ 'ਚ ਸਭ 'ਚ ਉਸ ਗੁਰੂ ਦਾ, ਸੱਚੇ ਪਾਤਸ਼ਾਹ ਦਾ ਤੁਹਾਡੀ ਰਗਾਂ 'ਚ ਉਹ ਖੂਨ ਚੱਲਦਾ, ਤੁਸੀਂ ਉਹਨਾਂ ਦੇ ਚਰਨਾਂ 'ਚ ਨਤਮਸਤਕ ਹੁੰਦੇ ਹੋ। ਔਰ ਜਿਹੜਾ ਗੁਰੂ ਦੇ ਚਰਨਾਂ ਨੂੰ ਪਰਸਦਾ ਹੋਵੇ ਨਾ ਜੀ, ਫਿਰ ਉਹ ਪਰਚਿਆਂ ਤੋਂ ਨਹੀਂ ਘਬਰਾਉਂਦਾ, ਫਿਰ ਉਹਨੂੰ ਪਰਚਾ ਨਹੀਂ ਡਰਾ ਸਕਦਾ। ਮੈਂ ਮਾਣ ਨਾਲ ਕਹਿੰਦਾ, ਜੇ ਕਿਤੇ ਸਾਡੇ ਹਲਕੇ 'ਚ ਇਹੋ ਜਿਹੀ ਗੁਸਤਾਖੀ ਐਮਐਲਏ ਨੇ ਕੀਤੀ ਹੁੰਦੀ, ਮਨਤਾਰ ਸਿੰਘ ਬਰਾੜ ਸਾਹਿਬ, ਤੁਸੀਂ ਤਾਂ ਸਰਕਾਰਾਂ ਬਦਲਣ ਦੀ ਗੱਲ ਕਰ ਰਹੇ, ਸਮਾਂ ਆਉਣ ਦੀ ਗੱਲ ਕਰ ਰਹੇ। ਮੈਂ ਕਹਿੰਦਾ ਅਗਲੀ ਰਾਤ ਨਹੀਂ ਟੱਪਣ ਦੇਣੀ ਸੀ। ਇਹ ਬੰਦੇ ਦਾ ਪੁੱਤ ਹੁਣੇ ਬਣਾਇਆ ਹੁੰਦਾ, ਕਿਤੇ ਪੰਗਾ ਲਿਆ ਹੁੰਦਾ ਸਾਡੇ ਹਲਕੇ 'ਚ।
ਸਰਦਾਰ ਬਿਕਰਮਜੀਤ ਮਜੀਠੀਆ।
ਇਸ ਲਈ ਮੇਰੇ ਵੀਰੋ, ਇਹ ਗੁੱਸਾ ਨਾ ਕਰ ਜਿਓ ਮੇਰੀ ਗੱਲ ਦਾ, ਮਗਰ ਕਿਤੇ ਨਾ ਕਿਤੇ ਆਪਾਂ ਕਮਜ਼ੋਰੀ ਵਿਖਾਤੀ ਹੈ। ਵੋਟਾਂ ਤੁਹਾਡੀਆਂ ਨੇ, ਫੈਸਲਾ ਤੁਹਾਡਾ ਸੀ, ਨਗਰ ਤੁਹਾਡਾ। ਸਾਡੇ ਵਰਗੇ ਆਉਣਗੇ, ਚਲੇ ਜਾਣਗੇ। ਕਦੇ ਵੀ ਕਿਸੇ ਨੂੰ ਇਹ ਜਿਹਾ ਅਧਿਕਾਰ ਨਾ ਹੋਵੇ ਕਿ ਕੋਈ ਗਰੀਬ ਦਾ ਕਿਸੇ ਦਾ ਹੱਕ ਖੋ ਸਕਦਾ। ਔਰ ਵੋਟਾਂ ਦਾ ਹੱਕ ਖੋਣ ਵਾਲੀ ਗੱਲ, ਜਿਸ ਲੋਕਤੰਤਰ ਵਾਸਤੇ ਹਜ਼ਾਰਾਂ ਕੁਰਬਾਨੀਆਂ ਹੋਈਆਂ ਹੋਣ, ਜੇ ਉਹ ਲੋਕਤੰਤਰ ਤੁਹਾਡੇ ਕੋਲੋਂ ਚਲੇ ਗਿਆ ਤੇ ਯਾਦ ਕਰਿਓ, ਫਿਰ ਤੁਹਾਨੂੰ ਸਾਹ ਲੈਣਾ ਵੀ ਔਖਾ ਹੋ ਜਾਊਗਾ, ਇੱਕ ਦਿਨ ਇਹ ਜਿਹਾ ਵੀ ਆਊਗਾ। ਇਸ ਲਈ ਮੇਰੇ ਵੀਰੋ, ਜੇ ਲੋਕਤੰਤਰ ਬਚਾਉਣਾ, ਡੈਮੋਕ੍ਰੇਸੀ ਬਚਾਉਣੀ, ਆਪ ਦੀ ਆਵਾਜ਼ ਨੂੰ ਬੁਲੰਦ ਰੱਖਣਾ, ਪੰਜਾਬ ਦੀ ਚੜ੍ਹਦੀ ਕਲਾ ਕਰਾਉਣੀ ਆ, ਫਿਰ ਕਿਸੇ ਪਰਚੇ ਤੋਂ ਨਾ ਡਰਿਓ। ਪਰਚੇ ਦਾ ਤਾਂ ਸਵਾਦ ਹੀ ਵੱਖਰਾ। ਇਹ ਜਿਹਨੇ ਲੈ ਲਿਆ ਉਹਨੂੰ ਪੁੱਛ ਲਿਓ ਜਾ ਕੇ। ਔਰ 307 ਤਾਂ ਬਹੁਤ, ਇਹ ਤਾਂ ਬੰਦਿਆਂ ਤੇ ਹੁੰਦਾ, ਮਰਦਾਂ ਵਾਲਾ ਪਰਚਾ, ਇਹਦਾ ਤਾਂ ਘਬਰਾਈਦਾ ਕੋਈ ਨਹੀਂ। ਇੱਥੇ ਮੇਰੀ ਘਰ ਦੀ ਤੇ ਵੀ ਪਰਚਾ ਕੀਤਾ, ਕਹਿੰਦਾ ਮਜੀਠੀਆ ਚੁੱਪ ਨਹੀਂ ਕਰਦਾ, ਇਹ 'ਤੇ ਪਰਚਾ ਦੇ ਦੇ। ਮੈਂ ਉਹਨੂੰ ਆ ਕੇ ਆਪ ਜਾ ਕੇ ਦੱਸ ਗਿਆ, ਮੇਰਾ ਇੱਕ 11 ਸਾਲ ਦਾ ਨਿਆਣਾ ਤੇਰਾ, ਮੈਂ ਇਹਨਾਂ ਤੇ ਵੀ ਦੇ ਦੇ। ਮਜੀਠੀਏ ਨੇ ਫੇਰ ਨਹੀਂ ਹਟਣਾ। ਮਜੀਠੀਏ ਨੇ ਤਾਂ ਰੇਸ ਤੇ ਪੂਰਾ ਪੈਰ ਦੇ ਕੇ ਰੱਖਣਾ, ਜਿਹੜਾ ਮੈਨੂੰ ਇਹ ਜਿਹਾ ਲੱਭ ਜਾਵੇ ਕੋਈ। ਮੈਨੂੰ ਵੀ ਇਹ ਫੋਨ ਫਾਨ ਜੇ ਘਲਾਉਂਦੇ ਸੀ ਕਿ ਆ ਨਾ ਚੜਾ ਪਾਈ ਆ ਅਮੋਲਕ ਸਿਉਂ ਦੀ ਗੈਂਗਸਟਰ ਵਾਲੀ ਵੀਡੀਓ ਆ, ਜਾਓ ਇਹਨਾਂ ਨੇ ਆ ਗੈਂਗਸਟਰਵਾਦ ਕਿੱਥੇ ਖਤਮ ਕਰਨ ਜੋਗੇ? ਇਹ ਤਾਂ ਬੜਾਵਾ ਦਿੰਦੇ ਆ ਜੀ, ਇਹ ਉਹਨਾਂ ਤੋਂ ਹਫਤਾ ਲੈਂਦੇ ਆ। ਉਹ ਇਹ ਐਮਐਲਏ ਗੈਂਗਸਟਰਾਂ ਤੋਂ ਵਸੂਲੀ ਕਰਨ ਤੇ ਗੈਂਗਸਟਰ ਫਿਰ ਤੁਹਾਨੂੰ ਸਾਰਿਆਂ ਨੂੰ ਹੱਥ ਪਾਉਂਦੇ। ਹਾਲਾਤ ਇਹ ਬਣਾਤੇ ਪੰਜਾਬ ਦੇ। ਪੁਲਿਸ ਨੂੰ ਜੇ ਛੁੱਟੀ ਮਿਲ ਜੇ ਜੇ ਪੁਲਿਸ ਨੂੰ ਛੁੱਟੀ ਮਿਲ ਜਾਏ, ਇਜਾਜ਼ਤ ਮਿਲ ਜਾਏ, ਸਵੇਰ ਤੱਕ ਬੰਦੇ ਦੇ ਪੁੱਤ ਬਣਾਏ ਹੋਣੇ ਸਾਰੇ, ਇੱਕ ਨਾ ਖਲਕਣ ਜੋਗਾ ਹੋਵੇ, ਨਾ ਬਿਸ਼ਨੋਈ, ਨਾ ਲੰਡਾ, ਨਾ ਰਿੰਦਾ, ਨਾ ਫਿੰਦਾ, ਨਾ ਸਿਮਰਾ, ਨਾ ਕੋਈ ਹੋਰ। ਮਗਰ ਜੇ ਤੁਸੀਂ ਹਵਾ ਗਲਤ ਬੰਦਿਆਂ ਨੂੰ ਦੇ ਦਿਓ ਤੇ ਭਾਈ ਫਿਰ ਇਹੋ ਜਿਹੇ ਹਾਲਾਤ ਪੈਦਾ ਹੁੰਦੇ। ਇਸ ਲਈ ਤਗੜੇ ਹੋ ਜੋ। ਔਰ ਮੈਨੂੰ ਇਹ ਪੂਰੀ ਆਸ ਉਮੀਦ ਆ, ਮੈਂ ਤਾਂ ਆਇਆ ਹੀ ਤੇਰੇ ਤੇ ਇਸ ਲਈ ਆ ਭਾਊ, ਜੇ ਪਰਚਾ ਨਾ ਹੋਇਆ ਹੁੰਦਾ ਤਾਂ ਮਜੀਠੀਏ ਨੇ ਕਿੱਥੇ ਇੱਥੇ ਆਉਣਾ। ਮੈਂ ਤਾਂ ਜਾਨਾ ਹੀ ਪਰਚੇ ਵਾਲੇ ਕੋਲ, ਜਿਹਦੇ ਨਾਲ ਬੇਇਨਸਾਫੀ ਹੋਈ ਹੋਵੇ, ਧੱਕਾ ਹੋਇਆ ਹੋਵੇ, ਹਾਂ ਉਹਦੀ ਲੜਾਈ ਲੜਨ ਜਾਈਦਾ ਆ। ਤੇ ਵਕੀਲ ਸਾਹਿਬ ਨੂੰ ਵਿੱਚ ਹੀ ਗੱਡੀ 'ਚ ਰੱਖੀਦਾ, ਇਹ ਵੀ ਮੇਰੇ ਜੋਗਾ ਹੀ ਆ, ਦੋ ਰੱਖੀਦੇ ਨਾਲੇ ਵਕੀਲ। ਮੈਨੂੰ ਕਹਿੰਦੇ ਇੱਕ ਅੱਧਾ ਡਾਕਟਰ ਵੀ ਰੱਖਿਆ ਕਰੀ, ਮੈਂ ਕਿਹਾ ਲੋੜ ਹੀ ਨਹੀਂ, ਆਪਣੇ ਨਹੀਂ ਧੜਕੂ ਪੈਂਦਾ ਸੀ ਤਾਂ ਵਿਰੋਧੀਆਂ ਦੇ ਧੜਕੂ ਪਾ ਕੇ ਆਉਂਦੇ ਹੁੰਦੇ ਆ, ਉਹ ਰੱਖੇ ਡਾਕਟਰ। ਹਾਂ, ਰੱਬ ਇੱਜ਼ਤ ਕਰੀਦੀ ਆ ਡਾਕਟਰ ਦੀ, ਕਿਉਂਕਿ ਇਹ ਰੱਬ ਦਾ ਰੂਪ ਹੀ ਆ। ਵਕੀਲ ਸਾਹਿਬ ਵੀ ਇਹਨਾਂ ਲਈ ਤਾਂ ਜ਼ਰੂਰੀ ਆ, ਕਿਉਂਕਿ ਜੇ ਕਈ ਵਾਰੀ ਨਾ ਪੁਲਿਸ ਦਾ ਕੰਮ ਤਾਂ ਕਾਨੂੰਨ ਲਾਗੂ ਕਰਨਾ, ਚੰਗੀ ਪੁਲਿਸ ਕਾਨੂੰਨ ਲਾਗੂ ਕਰਦੀ ਆ, ਉਹਦਾ ਸਤਿਕਾਰ ਹੋਣਾ ਚਾਹੀਦਾ। ਮਗਰ ਜਿਹੜਾ ਥਾਣੇਦਾਰ, ਜਿਹੜਾ ਡਿਪਟੀ ਗਲਤ ਪਰਚਾ ਦਵੇ, ਝੂਠ ਦਾ ਸਾਥ ਦੇਵੇ, ਗਰੀਬਾਂ ਨੂੰ ਪਰੇਸ਼ਾਨ ਕਰੇ, ਫਿਰ ਭਾਈ ਉਹ ਇਹ ਖਾਕੀ ਵਰਦੀ ਦਾ ਹੱਕਦਾਰ ਨਹੀਂ ਹੈ। ਕਿਉਂਕਿ ਇਸ ਵਰਦੀ ਨੂੰ ਜਦ ਤਨਖਾਹ ਜਾਂਦੀ ਹੈ ਨਾ, ਇਹ ਤਨਖਾਹ ਤੁਹਾਡੀ ਜੇਬ ਚੋਂ ਜੇ ਤੁਸੀਂ ਪੈਸੇ ਟੈਕਸ ਭਰਦੇ ਹੋ ਤਾਂ ਇਹਨਾਂ ਨੂੰ ਤਨਖਾਹ ਪੈਂਦੀ ਹੈ। ਔਰ ਜੇ ਪੈਸਾ ਤੁਹਾਡਾ ਤੇ ਭਾਈ ਕਾਨੂੰਨ ਵੀ ਫਿਰ ਇਹਨਾਂ ਦਾ ਫਰਜ਼ ਬਣਦਾ ਲਾਗੂ ਕਰਨਾ। ਕੀ ਹੋ ਜੂ? ਮੈਨੂੰ ਕਈ ਇਹੋ ਜਿਹੇ ਅਫਸਰ ਜਾਣਦੇ ਆ ਜਿਹੜੇ ਕਹਿੰਦੇ ਸੀ, ਜਿਨ੍ਹਾਂ ਨੂੰ ਕਿਸੇ ਨੇ ਕਿਹਾ ਪਰਚਾ ਦੇ ਦੇ, ਕਹਿੰਦੇ ਨਹੀਂ ਜਨਾਬ ਝੂਠਾ, ਕਹਿੰਦੇ ਤੇਰੀ ਬਦਲੀ ਕਰ ਦਿਆਂਗੇ, ਕਹਿੰਦਾ ਸਵੇਰੇ ਨਾ ਕਰੀ ਹੁਣ ਕਰਦੀ ਬਦਲੀ, ਮਗਰ ਕਿਸੇ ਗਰੀਬ ਤੇ ਝੂਠਾ ਪਰਚਾ ਨਹੀਂ ਹੋਊਗਾ। ਇਹੋ ਜਿਹੀ ਵੀ ਪੁਲਿਸ ਫੋਰਸ ਹੈ। ਇਸ ਲਈ ਮੇਰੇ ਵੀਰੋ, ਇਹ ਦਿਨ ਜੇ ਉਹ ਨਹੀਂ ਨਾ ਰਹੇ ਤੇ ਇਹ ਵੀ ਨਹੀਂ ਰਹਿਣੇ। ਦਿਨ ਬਦਲਦਿਆਂ ਨੂੰ ਮਿੰਟ ਲੱਗਦੇ ਆ। ਅਮੋਲਕ ਸਹੁੰ ਵਰਗੇ ਤਾਂ ਲੱਭੇ ਤੇ ਨਹੀਂ ਲੱਭਣੇ ਜੇ ਪੁੱਠੇ ਕੰਮ ਕਰਨਗੇ। ਮੈਂ ਤਾਂ ਉਸ ਵੀਰ ਨੂੰ ਸਲਾਈ ਦੇਣਾ ਚਾਹੁੰਦਾ, ਤੂੰ ਹਲੇ ਪਹਿਲੀ ਵਾਰੀ ਬਣਿਆ, ਮੰਤਾਰ ਸੋਂ ਬਰਾੜ ਤੇ ਸਾਡੇ ਵਰਗੇ ਕਈ ਵਾਰੀ ਬਣ ਕੇ ਵੇਖ ਲਿਆ, ਤੇ ਤੈਨੂੰ ਇੱਕ ਤਜਰਬਾ ਦੱਸ ਦਿਆਂ ਕਈ ਵਾਰੀ ਬਣਨ ਦਾ। ਜਿਨ੍ਹਾਂ ਲੋਕਾਂ ਅੱਗੇ ਹੱਥ ਜੋੜ ਕੇ ਰਹੇਗਾ, ਜਿਨ੍ਹਾਂ ਲੋਕਾਂ ਦਾ ਸਤਿਕਾਰ ਕਰੇਗਾ, ਤੇ ਭਾਈ ਤੈਨੂੰ ਦੁਨੀਆ ਦੀ ਕੋਈ ਤਾਕਤ ਨਹੀਂ ਹਰਾ ਸਕਦੀ। ਅੱਜ ਵਿਰੋਧੀ ਨੂੰ ਸਲਾਹ ਦੇ ਕੇ ਚੱਲਿਆ, ਤੇ ਜੇ ਕਿਤੇ ਗਲਤੀ ਨਾਲ ਪੁੱਠੇ ਕੰਮਾਂ ਦਾ ਗਾਹਕ ਹੋ ਗਿਆ ਨਾ, ਤੇ ਇਹਨਾਂ ਲੋਕਾਂ ਨੇ ਵੱਟੋ ਵੱਟ ਭਜਾਉਣਾ ਦਿਨ ਉਹ ਨਹੀਂ, ਫਿਰ ਤੂੰ ਪਿੰਡ ਵੜਨ ਜੋਗਾ ਨਹੀਂ ਰਿਹਾ ਕਰੇਗਾ, ਹੱਥ ਜੋੜਿਆ ਕਰਾਂਗਾ, ਪਿੰਡ ਵਾਲਿਆਂ ਨੇ ਦੂਰੋਂ ਭਜਾ ਦਿਆ ਕਰਨਾ। ਵੈਸੇ ਤਾਂ ਵੜਿੰਗ ਵਾਲਿਓ ਜੇ ਥੋੜ੍ਹੀ ਹਿੰਮਤ ਕਰਦੇ ਹੋ, ਰੋਡ ਪਿੰਡ ਵਾਲਿਓ, ਜੇ ਇਹਨੂੰ ਪਿੰਡ ਤਾਂ ਵੈਸੇ ਜੇ ਇਹਨੂੰ ਵੜਨਾ ਨਹੀਂ ਅਲਾਊਡ ਹੋਣਾ ਚਾਹੀਦਾ। ਸਾਡੇ ਕਿਤੇ ਹਲਕੇ 'ਚ ਇਹੋ ਜਿਹਾ ਪੰਗਾ ਲਿਆ ਹੁੰਦਾ, ਜਾਓ ਜੇ ਕਿਸੇ ਬਾਹਰ ਬਾਈਪਾਸ ਤੋਂ ਵੀ ਲੰਘ ਜਾਂਦਾ ਤੇ ਸਾਡਾ ਨਾਂ ਬਦਲ ਦੇਣਾ ਸੀ। ਅਸੀਂ ਨਹੀਂ ਇਹ ਜਿਹਾ ਮਾਝੇ ਵਾਲੇ ਬਰਦਾਸ਼ਤ ਕਰਕੇ ਰਾਜੀ। ਭਾਈ ਪਿਆਰ ਦਾ, ਕਾਨੂੰਨ ਦਾ ਸਤਿਕਾਰ ਹੋਣਾ ਚਾਹੀਦਾ, ਮਗਰ ਜੇ ਕੋਈ ਧੱਕਾ ਲੋਕਤੰਤਰ ਨੂੰ ਢਾਉਣ ਦੀ ਕੋਸ਼ਿਸ਼ ਕਰੇ, ਫਿਰ ਉਹਦੇ ਨਾਲ ਕਿਸੇ ਗਰੀਬ ਦੀ ਕੰਪਰੋਮਾਈਜ਼ ਨਹੀਂ। ਇਸ ਲਈ ਦਾਸ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਇਹਨੂੰ ਤੇ ਜੇ ਉਹ ਨਿੱਕੇ ਜੇ ਨੂੰ, ਉਹ ਕੀ ਨਾਂ ਦੱਸਿਆ ਜੀ ਫਿਰ, ਹੈਂ, ਸੇਮਾ ਕੀ, ਉਹ ਵੀ ਸੇਮਾ ਤੇ ਇਹ ਸਿੰਮਾ, ਇਹ ਸਿੰਮਾ ਤੇ ਉਹ ਸੇਮਾ। ਤੂੰ ਸਿੰਮੇ ਨੂੰ ਵੀ ਬੰਦੇ ਦਾ ਪੁੱਤ ਬਣਾ ਲਈ ਭਾਊ, ਨਹੀਂ ਤਾਂ ਉਹਨੂੰ ਵੀ ਕੁੱਟ ਬੜੀ ਪੈਣੀ ਆ ਲੋਕਾਂ ਕੋਲ। ਫੇਰ ਨਾ ਕਹੀਂ, ਔਰ ਜਦੋਂ ਕੁੱਟ ਪਈ ਨਾ, ਫਿਰ ਇਹੋ ਜਿਹੀ ਕੁੱਟ ਪੈਣੀ ਆ, ਜਦ ਲੋਕ ਕੁੱਟਦੇ ਤਾਂ ਟਿਕਾ ਕੇ ਹੀ ਕੁੱਟਦੇ ਆ। ਇਸ ਲਈ ਭਾ ਮੈਂ ਤਾਂ ਸਮਝਾ ਹੀ ਸਕਦਾ ਕਿ ਬੰਦੇ ਦਾ ਪੁੱਤ ਸਮੇਂ ਨਾਲ ਬਣਿਆ ਠੀਕ ਰਹਿੰਦਾ। ਬਾਕੀ ਭਾਗ ਆਪਦੇ ਆਪਦੇ ਭਾਗ ਲੱਚੀਏ, ਜੇ ਨਹੀਂ ਹਟੋਗੇ ਤੇ ਫਿਰ ਜਿਹੜਾ ਲੈਣੇ ਦੇ ਦੇਣੇ ਪੈਣੇ, ਉਹ ਇੱਥੇ ਹੀ ਸਭ ਕੁਝ ਇੱਥੇ ਹੀ ਆ ਭਾਈ, ਇਨਸਾਫ ਇੱਥੇ ਧਰਤੀ ਤੇ ਹੋਣਾ। ਇਹ ਰੱਬ ਦਾ ਇਨਸਾਫ ਵੀ ਤੁਹਾਡੇ, ਰੱਬ ਤੁਹਾਡੇ 'ਚ ਵੱਸਦਾ। ਇਸ ਲਈ ਆਸ ਕਰਦਾ, ਉਮੀਦ ਕਰਦਾ ਕਿ ਵਿਰੋਧੀ ਜਿਹੜੀ ਇਹ ਜੀ ਗੰਦੀ ਰਾਜਨੀਤੀ ਕਰਦੇ ਆ, ਜਿਹੜੀ ਪਿੰਡ ਦੀ ਇਲੈਕਸ਼ਨ ਨਾ ਹੋਣ ਦੇਵੇ, ਉਹਨੇ ਫਿਰ ਕਾਹਦੀ ਇਲੈਕਸ਼ਨ ਦਾ ਲੋਕਤੰਤਰ ਦਾ ਸਤਿਕਾਰ ਕਰਨਾ। ਅਫਸੋਸ ਹੈ ਕਿ ਤੁਹਾਡੇ ਨਗਰ 'ਚ ਇਹ ਗੱਲ ਵਾਪਰੀ ਆ। ਇਸ ਲਈ ਮੇਰਾ ਵੀਰ, ਮੈਂ ਤੇਰਾ ਪਰਚਾ ਵੀ ਵੇਖ ਰਿਹਾ ਸੀਗਾ, ਇਹ ਜਿਹਾ ਧੱਕਾ ਕਿ 24 ਦਿਨਾਂ ਬਾਅਦ ਤੇਰਾ ਨਾਂ ਪਾਤਾ। ਮੇਰਾ ਵੀਰ, ਇੱਕ ਤੈਨੂੰ ਗੱਲ ਦੱਸ ਦਿਆਂ, ਜੇ ਤੂੰ ਇਸ ਧਰਤੀ ਤੇ ਆਇਆ ਨਾ ਤੇ ਉਹਦੀ ਰਜ਼ਾ ਨਾਲ ਆਇਆ, ਠੀਕ ਹੈ ਨਾ, ਆਪਦੀ ਮਰਜ਼ੀ ਨਾਲ ਤਾਂ ਨਹੀਂ, ਮਾਲਕ ਦੀ ਕਿਰਪਾ ਨਾਲ ਅਸੀਂ ਸਾਰੇ ਤੁਰੇ ਫਿਰਦੇ। ਜੇ ਸਵਾਸ ਆਉਂਦਾ ਜਾਂ ਜਾਂਦਾ, ਇਹ ਵੀ ਉਹਦੀ ਰਜ਼ਾ ਨਾਲ ਚੱਲਦਾ। ਤੇ ਕਿਤੇ ਮਨ ਤੇ ਬੋਝ ਨਾ ਪਾਈ ਕਿ ਮੇਰੇ 18 ਸਾਲ ਦੇ ਨਿਆਣੇ ਤੇ ਪਰਚਾ ਦੇਣ ਨੂੰ ਫਿਰਦੇ ਆ। ਆਪ ਹੀ ਹਾਜ਼ਰ ਕਰਦੀ ਜਾ ਕੇ, ਕਹੇ ਆਹ ਲਓ ਮੇਰੀ ਘਰ ਦੀ, ਆ ਰਿਹਾ ਮੇਰਾ ਨਿਆਣਾ, ਆ ਰਿਹਾ ਮੇਰਾ ਰਿਸ਼ਤੇਦਾਰ, ਆ ਲਓ ਦੇ ਦਿਓ ਉਸ ਪਰਚੇ ਸਾਰਿਆਂ ਤੇ। ਫਿਰ ਰੱਬ ਵਸੂ ਇੱਥੇ, ਫਿਰ ਰੱਬ ਵਰਤਦਾ ਵੇਖੀ ਉਹਦੇ ਬਾਅਦ ਕਿ ਜਿਨ੍ਹਾਂ ਨੇ ਇਹ ਜਿਹੇ ਗਲਤ ਪਰਚੇ ਕੀਤੇ ਨਾ, ਜਾਓ ਜੇ ਉਹਨਾਂ ਦੇ ਘਰ 'ਚ ਸੁੱਖ ਰਹਿ ਜੇ। ਇਸ ਲਈ ਭਰਾਵੋ, ਇਨਸਾਫ ਤੇ ਪਰਮਾਤਮਾ ਬਹੁਤ ਵੱਡੀ ਚੀਜ਼ ਹੈ, ਰੱਬ 'ਚ ਵਿਸ਼ਵਾਸ ਰੱਖੋ, ਤੁਹਾਡੇ ਨਾਲ ਧੱਕਾ ਨਹੀਂ ਹੋਣ ਦੇਵਾਂਗੇ। ਸਾਰੀ ਪਾਰਟੀ, ਅੱਜ ਮੈਂ ਜੇ ਅੱਜ ਤਾਂ ਹਾਂ ਚੰਦ ਮਿੰਟਾਂ ਦੇ ਸੁਨੇਹੇ ਨਾਲ ਆਇਆ, ਜੇ ਕੋਈ ਲੋੜ ਪਊ ਤੇ ਫੇਰ ਆਵਾਂਗੇ, ਤੁਹਾਡੀ ਇਹ ਲੜਾਈ ਵੀ ਲੜਾਂਗੇ। ਔਰ ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਭਾਈ ਨਜ਼ਾਰਾ ਨਾ ਵੇਖਿਆ ਕਰੋ, ਇੱਕ ਦੂਜੇ ਦਾ ਸਾਥ ਦਿਓ, ਕਿਉਂਕਿ ਅੱਜ ਇੱਕ ਹੈ, ਕੱਲ੍ਹ ਤੁਹਾਡੀ ਵਾਰੀ ਵੀ ਆ ਸਕਦੀ ਹੈ। ਜੇ ਅੱਜ ਤਗੜੇ ਹੋ ਕੇ ਰੋਕ ਲਓਗੇ ਬੇਇਨਸਾਫੀ, ਫਿਰ ਕਿਸੇ MLA, ਕਿਸੇ ਮੰਤਰੀ, ਕਿਸੇ ਮੁੱਖ ਮੰਤਰੀ ਦੀ ਹਿੰਮਤ ਨਹੀਂ ਹੋਊਗੀ ਕਿ ਡੋਡ ਪਿੰਡ ਵੜ ਕੇ ਜਾਂ ਕਿਸੇ ਪਿੰਡ ਵੜ ਕੇ ਜਾ ਕੇ ਧੱਕਾ ਕਰ ਦੇਵੇ। ਤੁਹਾਡਾ ਸਤਿਕਾਰ ਕਰੂਗਾ, ਤੁਹਾਡੇ ਨਾਲ ਧੱਕਾ ਨਹੀਂ ਕਰੂਗਾ। ਇਸ ਆਸ, ਇਸ ਉਮੀਦ ਨਾਲ ਮੈਂ ਤੁਹਾਡਾ ਸਭ ਦਾ, ਜਿਨ੍ਹਾਂ ਨੇ ਇਹ ਲੜਾਈ ਤਗੜੇ ਹੋ ਕੇ ਲੜੀ ਹੈ ਭਾਈ, ਉਹ ਅਣਪਛਾਤੇ, ਹੁਣ ਤਾਂ ਇਹਨੂੰ ਜਾਂ ਅਮੋਲਕ ਸਿਉਂ ਹੀ ਪਛਾਣਦਾ ਹੋਣਾ, ਕਿਉਂਕਿ ਅਣਪਛਾਤਿਆਂ ਦਾ ਤਾਂ ਮਤਲਬ ਇਹ ਹੈ ਕਿ ਇਹ ਮਾੜਾ ਜਿਹਾ ਖੰਘਦਾ, ਇਹਦਾ ਨਾਂ ਪਾ ਦਿਓ। ਮੈਂ ਕਹਿੰਦਾ ਸਾਰੇ ਹੀ ਪੈ ਜਾਓ, ਕਿ 27 ਦੀ ਜਗ੍ਹਾ ਸਾਰੇ ਪਿੰਡ ਦਾ ਹੀ ਨਾਂ ਪਾਉਣਾ ਪਵੇ ਕਿ ਹਾਂ ਸਾਰੀ ਤੈਨੂੰ ਸਵਾਲ ਕਰਦੇ ਤੇਰੀ ਧੱਕੇਸ਼ਾਹੀ ਦੇ ਉਲਟ ਨੂੰ। ਇਸ ਲਈ ਬਹੁਤ ਬਹੁਤ ਤੁਹਾਨੂੰ ਧੰਨਵਾਦ ਹੈ। ਵੈਸੇ ਵਧਾਈ ਨਹੀਂ ਦੇਣੀ ਪੈਂਦੀ, ਮਗਰ ਮੈਂ ਤਾਂ ਵਧਾਈ ਦੇ ਕੇ ਜਾਊਂ ਜੀਹਤੇ ਪਰਚਾ ਹੋਇਆ।
ਭਾਈ ਤੁਸੀਂ ਅੱਜ ਗਿਣਤੀ ਮਿਹਨਤੀ 'ਚ ਆ ਗਏ। ਤੁਸੀਂ ਇਨਸਾਫ ਦੀ ਲੜਾਈ ਨੂੰ ਅੱਜ ਤੁਹਾਡੇ ਘਰ ਤੋਂ ਇਨਸਾਫ ਦੀ ਲੜਾਈ ਸ਼ੁਰੂ ਹੋਣੀ ਹੈ। ਫੇਰ ਕੀ ਹੈ, 2-4 ਦਿਨ ਅੰਦਰ ਰਹਿਣਾ ਪੈ ਗਿਆ ਕੁਛ, ਮੈਂ ਵੀ ਰਹਿ ਰੂ ਕੇ ਆਇਆ। ਉਹ ਹਾਲ ਉੱਥੇ ਕੋਈ ਇਹੋ ਜਿਹਾ, ਘਬਰਾਓ ਨਾ, ਬੰਦੇ ਤੇ ਰੱਬ ਦੀ ਕਿਰਪਾ ਚਾਹੀਦੀ ਆ, ਮਨ ਨਹੀਂ ਡੋਲਣਾ ਚਾਹੀਦਾ। ਜੇ ਰੱਬ ਦੀ ਮਿਹਰ ਰਵੇ। ਆ ਕੀ ਆ ਭਾਈ, 6 ਮਹੀਨੇ ਇੱਧਰ ਪਤਾ ਨਹੀਂ ਕੀ ਪਤਾ ਲੱਗਦਾ ਰੱਬ ਦੇ ਰੰਗ ਕਿਹੜੇ, ਰੱਬ ਕਿਹੜੇ ਰੰਗਾਂ ਵਿੱਚ ਰਾਜੀ। ਕਈ ਵਾਰੀ ਐਂ ਲੱਗਦਾ ਬਾਹਰ ਬੜੇ ਨਜ਼ਾਰੇ ਆ, ਮਗਰ ਅੰਦਰ ਵੀ ਫਿਰ ਭਗਤੀ ਵੀ ਮਿਲਦੀ ਹੈ ਤੇ ਸ਼ਕਤੀ ਵੀ ਮਿਲਦੀ ਹੈ ਜੇ ਕੋਈ ਚੰਗਾ ਜਾ ਕੇ ਅੰਦਰ ਟਿਕਾ ਕਰ ਲਏ। ਇਸ ਲਈ ਘਬਰਾਓ ਨਾ, ਤਗੜੇ ਹੋ ਕੇ ਰਹੋ ਔਰ ਕਦੇ ਵੀ ਪਰਚਿਆਂ ਤੋਂ ਜਾਂ ਅੰਦਰ ਜਾਣ ਤੋਂ ਜਾਂ ਸ਼ਹੀਦੀਆਂ ਦੇਣ ਤੋਂ ਕਦੇ ਸਾਡੀ ਕੌਮ ਨਾ ਘਬਰਾਉਂਦੀ ਆ, ਨਾ ਕਦੇ ਘਬਰਾਊਗੀ। ਇਹ ਸਾਡੀ ਪਛਾਣ ਹੈ ਔਰ ਸਾਡੀ ਪਛਾਣ ਨੂੰ ਕਦੇ ਪਿੱਛੇ ਜਾਂ ਭੁਲਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜਾਣੀ ਚਾਹੀਦੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।